ਧੰਨ ਵਾਹਿਗੁਰੂ ਜੀਓ। ਕਬੀਰ ਸੂਤਾ ਕਿਆ ਕਰਹਿ, ਜਾਗ ਰੋਏ ਭੈ ਦੁਖ। ਜਾ ਕਾ ਬਾਸਾ ਗੋਰ ਮਹਿ, ਸੋ ਕਿਉ ਸੋਵੈ ਸੁਖ। ਕਬੀਰ ਸੂਤਾ ਕਿਆ ਕਰਹਿ, ਉਠ ਕੇ ਨ ਜਪਹਿ ਮੁਰਾਰ। ਇਕ ਦਿਨ ਸੋਵਨ ਹੋਏ ਗੋ, ਲਾਂਬੇ ਗੋਡ ਪਸਾਰ। ਕਬੀਰ ਸੂਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ। ਜਾ ਕੇ ਸੰਗ ਤੇ ਵਿਛੁਰਾ, ਤਾਹੀ ਕੇ ਸੰਗ ਲਾਗ। ਜਾ ਕੇ ਸੰਗ ਤੇ ਵਿਛੁਰਾ, ਤਾਹੀ ਕੇ ਸੰਗ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸ਼ਬਦ ਸਰੂਪ ਸੱਚੇ ਪਾਤਸ਼ਾਹ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਾਰਿਆਂ ਨੂੰ ਮਹਾਰਾਜ ਨੇ ਆਪਣੀ ਮੁਬਾਰਕ ਸੋਹਬਤ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਬੜੇ ਸਤਿਕਾਰ ਅਤੇ ਪਿਆਰ ਨਾਲ ਆਪ ਜੀ ਨੇ ਹਜ਼ੂਰ ਦੀ ਅੰਮ੍ਰਿਤਮਈ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਸਰਵਣ ਕੀਤੀ ਹੈ।
ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਉਹਨਾਂ ਦੇ ਉਪਦੇਸ਼ ਨੂੰ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਲੜੀਵਾਰ ਵਿਚਾਰਨ ਦਾ ਯਤਨ ਕਰਦੇ ਹਾਂ। ਸੋ ਇਸੇ ਹੀ ਲੜੀ ਤਹਿਤ ਆਪ ਜੀ ਨੇ ਅਗਲੇਰੇ ਤਿੰਨ ਸ਼ਲੋਕਾਂ ਦਾ ਪਾਠ ਸਰਵਣ ਕੀਤਾ, ਜੋ ਕਿ ਇੱਕੇ ਹੀ ਸੰਦਰਭ ਦੇ ਵਿੱਚ, ਭਾਵ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਮਹਾਰਾਜ ਨੇ ਉਚਾਰਨ ਕੀਤੇ ਨੇ। ਕਿਉਂਕਿ ਕਿਸੇ ਖਿਆਲ ਨੂੰ ਟੁੱਟਵੇਂ ਰੂਪ ਵਿੱਚ ਸਮਝਣਾ ਅਤੇ ਇੱਕ ਉਸ ਨੂੰ ਬੱਝਵੇਂ ਰੂਪ ਵਿੱਚ ਸਮਝਣ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਹੈ। ਇਹ ਉਵੇਂ ਦੀ ਖੇਡ ਹੈ ਜਿਵੇਂ ਕਿਸੇ ਦੀ ਬਹੁਤ ਵਿਆਖਿਆਤਮਕ ਕਹੀ ਗਈ ਲੰਬੀ ਗੱਲ ਨੂੰ ਆਪਾਂ ਥੋੜ੍ਹਾ ਜਿਹਾ ਵਿੱਚੋਂ ਸਮਝ ਲਈਏ ਤੇ ਬਾਕੀ ਛੱਡ ਦਈਏ। ਤੇ ਕਈ ਵਾਰ ਸਾਨੂੰ ਅਗਲੇ ਦੀ ਕਹੀ ਹੋਈ ਗੱਲ ਦਾ ਕੰਟੈਕਸਟ ਵੀ, ਸੰਦਰਭ ਵੀ ਸਮਝ ਨਹੀਂ ਆਉਂਦਾ ਵੀ ਉਹਨੇ ਇਹ ਗੱਲ ਕਹੀ ਕਿਉਂ ਹੈ। ਜਦੋਂ ਕਿਸੇ ਬਾਣੀ ਨੂੰ ਆਪਾਂ ਲੜੀਵਾਰ ਵਿਚਾਰਦੇ ਹਾਂ ਤਾਂ ਸਾਨੂੰ ਮੁਕੰਮਲ ਤੌਰ ਦੇ ਉੱਤੇ ਜਿਹੜਾ ਵਿਚਾਰ ਪ੍ਰਵਾਹ ਹੈ ਉਹ ਜਦੋਂ ਸਮਝ ਵਿੱਚ ਆਉਂਦਾ ਹੈ, ਲੜੀ ਨਾਲ ਲੜੀ ਜੁੜਦੀ ਹੈ, ਤਾਂ ਭਗਤ ਜੀ ਮਹਾਰਾਜ ਦੇ ਹਰ ਇੱਕ ਸ਼ਲੋਕ ਦਾ ਭਾਵ ਜਿਹੜਾ ਉਹ ਪਹਿਲੇ ਸ਼ਲੋਕ ਦੀ ਵਿਆਖਿਆ ਕਰਦਾ ਹੈ ਤੇ ਅਗਲੇਰੇ ਸ਼ਲੋਕ ਲਈ ਰਾਹ ਪੱਧਰਾ ਕਰਦਾ ਹੈ। ਇਸ ਤਰ੍ਹਾਂ ਜਿਵੇਂ ਕੋਈ ਬਜ਼ੁਰਗ ਛੋਟੇ ਬੱਚੇ ਨੂੰ ਉਂਗਲ ਫੜ ਕੇ ਨਾਲ ਨਾਲ ਤੋਰਨ ਦਾ ਯਤਨ ਕਰਦਾ ਹੋਵੇ ਤੇ ਉਸ ਨੂੰ ਆਸੇ-ਪਾਸੇ ਦੀਆਂ ਚੀਜ਼ਾਂ ਬਾਰੇ ਸਮਝਾਉਂਦਾ ਹੋਵੇ, ਇਵੇਂ ਭਗਤ ਜੀ ਮਹਾਰਾਜ ਸਾਨੂੰ ਇਹਨਾਂ ਸ਼ਲੋਕਾਂ ਦੇ ਨਾਲ ਆਤਮਿਕ ਸੋਝੀ ਪ੍ਰਦਾਨ ਕਰਨ ਦਾ ਪਰਉਪਕਾਰ ਕਰਦੇ ਨੇ। ਸੋ ਇਹ ਆਪ ਜੀ ਨੇ ਪਾਵਨ ਸ਼ਲੋਕ ਸਰਵਣ ਕੀਤੇ ਨੇ। ਪਹਿਲਾ ਸ਼ਲੋਕ ਹੈ 127 ਨੰਬਰ। ਇਹਨਾਂ ਤਿੰਨਾਂ ਸ਼ਲੋਕਾਂ ਵਿੱਚ ਸੌਣ ਦੀ ਤੇ ਜਾਗਣ ਦੀ ਪ੍ਰਕਿਰਿਆ ਦਾ ਜ਼ਿਕਰ ਹੈ। ਚੇਤੇ 'ਚ ਰੱਖੀਏ ਤੇ ਸੌਣਾ ਵੀ ਫਿਜ਼ੀਕਲ ਨਹੀਂ ਤੇ ਜਾਗਣਾ ਵੀ ਸਰੀਰਕ ਨਹੀਂ। ਸਰੀਰ ਦੀ ਨੀਂਦ ਦੀ ਕੋਈ ਲਿਮਟ ਹੈ, ਬੰਦਾ ਵੱਧ ਤੋਂ ਵੱਧ ਕਿੰਨੇ ਘੰਟੇ ਸੌਂਏਗਾ? ਆਲਸੀ ਤੋਂ ਆਲਸੀ ਮਨੁੱਖ ਵੀ ਹੋਵੇ ਤੇ ਕਿੰਨਾ ਕੁ ਸੌਂ ਲਏਗਾ? ਅਖੀਰ ਜਾਗ ਤੇ ਆਉਂਦੀ ਹੈ ਨਾ। ਸਰੀਰ ਆਪੇ ਹੀ ਦੱਸਦਾ ਵੀ ਹੁਣ ਲੋੜ ਪੂਰੀ ਹੋ ਚੁੱਕੀ, ਅੱਖਾਂ ਖੁੱਲ੍ਹ ਜਾਂਦੀਆਂ ਨੇ। ਇੱਥੇ ਮਹਾਰਾਜ ਨੇ ਆਤਮਿਕ ਨੀਂਦ ਦਾ ਜ਼ਿਕਰ ਕੀਤਾ ਜਿਹੜੀ ਕਦੇ ਟੁੱਟਦੀ ਨਹੀਂ। ਬਾਣੀ ਦੇ ਵਾਕ ਆਪਾਂ ਪੜ੍ਹਦੇ ਹਾਂ, ਜਾਗ ਲੇਹੁ ਰੇ ਮਨਾ ਜਾਗ ਲੇਹੁ। ਤੇ ਜਦੋਂ ਨੀਂਦ ਮਾਨਸਿਕ ਹੋਵੇ ਉਹ ਹੈ ਅਗਿਆਨ ਵਿੱਚ, ਬੇਸਮਝੀ ਵਿੱਚ ਮੁਬਤਲਾ, ਗ੍ਰਸਤ। ਬੰਦਾ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ, ਜਾਗੇਗਾ ਉਦੋਂ ਜਦੋਂ ਗਿਆਨ ਆਏਗਾ। ਤੇ ਉਹ ਗਿਆਨ ਬੌਧਿਕ ਨਹੀਂ, ਆਤਮਿਕ ਹੈ, ਮਾਨਸਿਕ ਹੈ। ਜਿਸ ਅਗਿਆਨ ਤੋਂ ਮੁਕਤੀ ਵਾਸਤੇ ਸਮੁੱਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਪ੍ਰੇਰਣਾ ਕਰਦੀ ਹੈ। ਅਗਿਆਨ ਨੂੰ ਹਨੇਰਾ ਵੀ ਕਿਹਾ, ਇਹਨੂੰ ਨੀਂਦ ਵੀ ਕਿਹਾ। ਤੁਸੀਂ ਕਦੇ ਵੇਖਣਾ, ਅਸੀਂ ਆਮ ਕੋਈ ਘਰ ਦਾ ਕਾਰਜ ਕਰਦੇ ਹਾਂ, ਬਿਲਕੁਲ ਅੱਖਾਂ ਖੁੱਲੀਆਂ ਨੇ, ਸੁਚੇਤ ਹਾਂ, ਕੰਮ ਕਰ ਰਹੇ ਹਾਂ, ਕੁਝ ਡੁੱਲ ਵਿਗੜ ਗਿਆ ਤੇ ਕਈ ਵਾਰ ਦੂਜਾ ਖਿਝ ਕੇ ਪਰਿਵਾਰ ਦਾ ਜੀ ਕਹਿੰਦਾ, ਤੂੰ ਸੁੱਤਾ ਹੈ, ਤੈਨੂੰ ਨਹੀਂ ਪਤਾ ਕੀ ਹੋ ਰਿਹਾ। ਸਾਨੂੰ ਉਹਦੀ ਗੱਲ ਬੜੀ ਅਟਪਟੀ ਲੱਗਦੀ ਹੈ। ਜਦੋਂ ਸਾਨੂੰ ਕਹਿੰਦਾ ਨਾ ਵੀ ਤੂੰ ਸੁੱਤਾ ਹੈ, ਤੂੰ ਨੀਂਦ ਲੈ ਰਿਹਾ, ਇਹਦਾ ਅਰਥ ਹੁੰਦਾ ਹੈ, ਇਹ ਮੁਹਾਵਰਾ ਉਦੋਂ ਵਰਤਦਾ ਵੀ ਤੂੰ ਸੁਚੇਤ ਨਹੀਂ ਕੰਮ ਕਰਨ ਲੱਗਿਆ, ਤੇਰਾ ਧਿਆਨ, ਤੇਰੀ ਸੁਰਤੀ ਕਿਤੇ ਹੋਰ ਹੈ ਤੇ ਸਰੀਰ ਤੇਰਾ ਕਿਤੇ ਹੋਰ ਹੈ। ਸਰੀਰ ਨਾਲ ਤੂੰ ਜਿਹੜਾ ਕੰਮ ਕਰ ਰਿਹਾ, ਮਨ ਤੇ ਸੁਰਤ ਉੱਥੇ ਹਾਜ਼ਰ ਨਹੀਂ। ਇਸ ਕਰਕੇ ਅੰਦਰ ਇੱਕ ਵੱਖਰਾ ਹੀ ਵਿਚਾਰ ਪ੍ਰਵਾਹ ਚੱਲ ਰਿਹਾ ਸੀ, ਖਿਆਲ ਪ੍ਰਵਾਹ ਚੱਲ ਰਿਹਾ ਸੀ, ਕੰਮ ਵਿਗੜ ਗਿਆ। ਦੂਜੇ ਨੇ ਖਿਝ ਕੇ ਆਖਿਆ ਕਿ ਤੂੰ ਸੁੱਤਾ ਹੈ, ਸੁੱਤਾ ਹੀ ਤੁਰਿਆ ਫਿਰਦਾ। ਹੁਣ ਇਹ ਗੱਲਾਂ ਆਮ ਸਾਡੇ ਜੀਵਨ 'ਚ ਵਾਪਰਦੀਆਂ ਨੇ, ਪਰ ਜੇ ਇਹਨਾਂ ਦੇ ਆਪਾਂ ਗਹਿਨ ਡੂੰਘੇ ਅਰਥ ਸਮਝੀਏ ਤੇ ਪਿਛੋਕੜ ਵਿੱਚ ਜਾਈਏ ਤੇ ਗੱਲ ਬੜੀ ਵੱਡੀ ਹੈ ਵੀ ਇੱਕ ਮਨੁੱਖ ਦੂਜੇ ਨੂੰ ਇਹ ਮੁਹਾਵਰੇ ਰਾਹੀਂ ਦੱਸ ਰਿਹਾ ਹੈ, ਪ੍ਰਤੀਕ ਰਾਹੀਂ ਸਮਝਾ ਰਿਹਾ ਵੀ ਤੂੰ ਸੁਰਤ ਕਰਕੇ, ਮਨ ਕਰਕੇ ਅਚੇਤ ਹੈ, ਸੁਚੇਤ ਨਹੀਂ ਹੈ। ਜਾਗ ਲੇਹੋ ਰੇ ਮਨਾ, ਜਦੋਂ ਮਹਾਰਾਜ ਮਨ ਨੂੰ ਕਹਿੰਦੇ ਨੇ ਵੀ ਜਾਗ ਲੈ। ਹੁਣ ਇਹ ਸ਼ਲੋਕ ਆਪਾਂ ਪੜ੍ਹਦੇ ਹਾਂ। ਕਬੀਰ ਸੂਤਾ ਕਿਆ ਕਰੈ। ਕਬੀਰ ਜੀ ਮਹਾਰਾਜ ਕਹਿੰਦੇ, ਮਨੁੱਖ ਤੂੰ ਮਾਨਸਿਕ ਤੇ ਆਤਮਿਕ ਤੌਰ ਦੇ ਉੱਤੇ ਸੁੱਤਾ ਹੋਇਆ ਕੀ ਕਰਦਾ ਹੈ? ਭਾਵ ਤੂੰ ਕਿਉਂ ਲੰਮੀ ਨੀਂਦ ਵਿੱਚ ਸੁੱਤਾ ਹੋਇਆ? ਤੂੰ ਆਪਣੀ ਇਸ ਨੀਂਦ ਵਿੱਚੋਂ ਜਾਗਦਾ ਕਿਉਂ ਨਹੀਂ? ਜਾਗ, ਉੱਠ, ਰੋਏ ਭੈ ਦੁੱਖ। ਜਿਹੜੀ ਚੀਜ਼ ਨਾਲੋਂ ਸੰਬੰਧ ਟੁੱਟਦਾ ਹੈ ਨਾ ਸਾਡਾ, ਅਸੀਂ ਉਹਦੇ ਲਈ ਰੋਂਦੇ ਹਾਂ, ਧਿਆਨ ਰੱਖਿਓ। ਜਿਹੜੀ ਚੀਜ਼ ਨਾਲੋਂ ਸਾਂਝ, ਬੰਦੇ ਦੀ ਬੰਦੇ ਨਾਲੋਂ ਸਾਂਝ ਟੁੱਟੇ ਤੇ ਰੋਈਦਾ ਹੈ। ਚੀਜ਼ ਦੀ, ਪਦਾਰਥ ਦੀ ਸਾਡੇ ਨਾਲੋਂ ਸਾਂਝ ਟੁੱਟੇ ਤੇ ਦੁੱਖ ਮਨਾਈਦਾ ਵੀ ਸਾਡੀ ਚੀਜ਼ ਸੀ, ਇੰਨੀ ਮਹਿੰਗੀ ਸੀ, ਟੁੱਟ ਗਈ, ਖਰਾਬ ਹੋ ਗਈ, ਚੋਰੀ ਹੋ, ਸਾਡੇ ਤੋਂ ਦੂਰ ਚਲੀ ਗਈ। ਰੋਣ ਦਾ ਅਰਥ ਹੁੰਦਾ ਸਾਂਝ ਤੋੜਨਾ। ਕਬੀਰ ਜੀ ਮਹਾਰਾਜ ਕਹਿੰਦੇ ਨੇ ਉੱਠ, ਭੈ ਤੇ ਦੁੱਖ ਨੂੰ ਰੋ। ਭੈ ਦਾ ਮਤਲਬ ਕੀ ਹੈ? ਸਹਿਮ।
ਸਹਿਮ ਕਦੋਂ ਸਾਡੇ ਜੀਵਨ 'ਚ ਆਉਂਦਾ ਹੈ? ਜਦੋਂ ਅਸੀਂ ਗਲਤ ਕਰਦੇ ਹਾਂ, ਪਾਪ ਕਰਦੇ ਹਾਂ। ਦੋ ਚੀਜ਼ਾਂ ਚੇਤੇ ਰੱਖੀਏ, ਸੋ ਡਰੈ ਜੇ ਧਰਮ ਕਮਾਵ, ਸੋ ਡਰੈ ਜੇ ਪਾਪ ਕਮਾਵਦਾ ਧਰਮੀ ਵਿਗਸੇਤ। ਪਾਪ ਹਮੇਸ਼ਾ ਸਾਡੇ ਅੰਦਰ ਡਰ ਤੇ ਸਹਿਮ ਦੀ ਮੈਲ ਇਕੱਠੀ ਕਰਕੇ ਜਾਂਦਾ ਹੈ ਤੇ ਧਰਮ ਸਾਨੂੰ ਖੇੜਾ ਦਿੰਦਾ ਹੈ। ਪਾਪ ਸਾਨੂੰ ਲੁਕਾਉਣਾ ਪੈਂਦਾ ਹੈ, ਉਹਦਾ ਹਮੇਸ਼ਾ ਹੀ ਡਰ ਸਾਡੇ ਅੰਦਰ ਡਰ ਬਣਿਆ ਰਹਿੰਦਾ। ਮੈਂ ਇੱਕ ਦੋ ਉਦਾਹਰਨਾਂ ਸਾਂਝੀਆਂ ਕਰਦਾ, ਇਹ ਪ੍ਰਤੀਕ ਨੇ, ਉਦਾਹਰਨਾਂ ਵੀ ਨੇ, ਇਤਿਹਾਸ ਦੇ ਸੱਚ ਵੀ ਨੇ, ਪਰ ਇਹਨਾਂ 'ਚੋਂ ਆਪਾਂ ਜਿਹੜੀ ਗੱਲ ਸਮਝਣੀ ਹੈ ਪ੍ਰਕਰਨ ਮੁਤਾਬਕ ਉਹ ਸਮਝਣੀ ਹੈ। ਕਹਿੰਦੇ ਨੇ ਔਰੰਗਜ਼ੇਬ ਆਖਰੀ ਸਮੇਂ ਬੜੀ ਪਰੇਸ਼ਾਨੀ ਵਿੱਚ ਲੰਘਿਆ, ਮਾਨਸਿਕ ਤੌਰ 'ਤੇ ਉਹ ਡਾਵਾਂਡੋਲ ਹੋ ਗਿਆ, ਬੜੀ ਤਕਲੀਫ ਦੇ ਸੀ। ਕਹਿੰਦੇ ਉਹਦਾ ਆਖਰੀ ਵਕਤ ਬੜਾ ਤਕਲੀਫ ਦੇ ਗੁਜ਼ਰਿਆ। ਕੋਈ ਇਸ ਗੱਲ ਨੂੰ ਐਵੇਂ ਹੀ ਕਹਿ ਸਕਦਾ ਵੀ ਨਾਰਮਲ ਵੀ ਬੰਦੇ ਇਸ ਤਰ੍ਹਾਂ ਹੋ ਜਾਂਦੇ ਨੇ, ਪਰ ਔਰੰਗਜ਼ੇਬ ਤੇ ਔਰੰਗਜ਼ੇਬ ਤੋਂ ਬਾਅਦ ਇੱਕ ਹੋਰ ਬਾਦਸ਼ਾਹ ਹੋਇਆ ਫਰੁਖਸ਼ੀਅਰ, ਬਹਾਦਰ ਸ਼ਾਹ ਵੀ, ਬੜੇ ਲੋਕਾਂ ਦਾ ਐਸਾ ਜ਼ਿਕਰ ਤੁਹਾਨੂੰ ਇਤਿਹਾਸ 'ਚ ਮਿਲੇਗਾ। ਬਹਾਦਰ ਸ਼ਾਹ ਔਰੰਗਜ਼ੇਬ ਦਾ ਹੀ ਪੁੱਤਰ, ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਵਾਸਤੇ ਪੰਜਾਬ ਆਇਆ। ਹੁਣ ਆਪਾਂ ਸਾਰੇ ਜਾਣਦੇ ਹਾਂ ਵੀ ਮੁਗਲਾਂ ਨੇ ਜਿਸ ਵੀ ਬਾਦਸ਼ਾਹ ਨੇ ਤਖਤ ਹਾਸਲ ਕੀਤਾ ਹੈ ਨਾ, ਉਹ ਬੜੇ ਸਿੱਧੇ ਢੰਗ ਨਾਲ ਨਹੀਂ ਕੀਤਾ, ਕਿਉਂਕਿ ਉਦੋਂ ਕਿਹੜੀਆਂ ਵੋਟਾਂ ਪੈਂਦੀਆਂ ਸਨ, ਲਾਮਬੰਦੀ ਸੀ, ਜਿਹੜਾ ਕਰ ਗਿਆ, ਜਿਹਦੀ ਤਾਕਤ ਬਣ ਗਈ, ਸਾਹਮਣੇ ਵਾਲਿਆਂ ਦੀ ਜਿਹਨੇ ਹੋਂਦ ਮਿਟਾ ਲਈ, ਉਹ ਕਾਬਜ਼ ਹੋ ਗਿਆ। ਸੱਤਾ ਐਵੇਂ ਲਈ ਜਾਂਦੀ ਸੀ। ਅੱਜ ਵੀ ਹੁੰਦਾ, ਅੱਜ ਥੋੜ੍ਹਾ ਲੁਕਵੇਂ ਢੰਗ ਨਾਲ ਹੁੰਦਾ ਹੈ। ਸੱਤਾ, ਤਾਕਤ, ਇਹ ਬੰਦੇ ਦੀ ਪ੍ਰਾਇਓਰਟੀ ਰਹੀ ਹੈ ਆਰੰਭ ਤੋਂ। ਇੱਕ ਕਬੀਲਾ ਦੂਜੇ ਨੂੰ ਦਬਾਉਣ ਲਈ, ਦੂਜੇ 'ਤੇ ਹਕੂਮਤ ਕਰਨ ਲਈ ਲੜਦਾ ਰਿਹਾ, ਮਨੁੱਖ ਮਨੁੱਖ ਨੂੰ ਦਬਾਉਣ ਲਈ ਲੜਦਾ ਰਿਹਾ ਸਦੀਆਂ ਤੋਂ। ਇੱਕ ਪ੍ਰਜਾਤੀ ਦੇ ਜੀਵ ਦੂਜੀ ਪ੍ਰਜਾਤੀ ਦੇ ਜੀਵਾਂ ਨਾਲ ਜੰਗਲਾਂ ਵਿੱਚ ਘੋਲ ਸਦੀਆਂ ਤੋਂ ਕਰਦੇ ਆ ਰਹੇ ਨੇ ਔਰ ਅੱਜ ਵੀ ਕਰ ਰਹੇ ਨੇ। ਇੱਕ ਰਾਜ ਦੂਜੇ ਰਾਜ ਨੂੰ ਦਬਾਉਣ ਲਈ ਲੜਦਾ ਹੈ। ਇਹ ਸਾਰੇ ਥਾਵਾਂ 'ਤੇ ਇਸ ਤਰ੍ਹਾਂ ਚੱਲਦਾ ਹੈ, ਕੰਪੀਟੀਸ਼ਨ ਹੈ, ਸੱਤਾ ਹਾਸਲ ਕਰਨ ਦੀ ਲੜਾਈ। ਬਾਦਸ਼ਾਹਾਂ ਦੇ ਪਰਿਵਾਰਾਂ ਵਿੱਚ ਮੰਨ ਲਓ ਇੱਕ ਬਾਦਸ਼ਾਹ ਦੇ ਦੋ ਸ਼ਹਿਜ਼ਾਦੇ ਨੇ, ਚਾਰ ਸ਼ਹਿਜ਼ਾਦੇ ਨੇ, ਤੇ ਚਾਰਾਂ ਨੇ ਹੀ ਆਪਣੀ ਆਪਣੀ ਲਾਮਬੰਦੀ ਸ਼ੁਰੂ ਤੋਂ ਹੀ ਉਹਨਾਂ ਨੂੰ, ਉਹਨਾਂ ਦੇ ਨੇੜੇ ਨੇੜੇ ਉਹ ਬੰਦੇ ਹੁੰਦੇ ਰਹਿੰਦੇ ਸਨ ਵੀ ਜੇ ਇਹ ਸਾਡਾ ਬੰਦਾ ਬਾਦਸ਼ਾਹ ਬਣ ਗਿਆ ਤੇ ਸਾਨੂੰ ਆਪਣੇ ਆਪ ਹੀ ਸ਼ੋਹਰਤਾਂ ਮਿਲਣਗੀਆਂ, ਉੱਚੀਆਂ ਪਦਵੀਆਂ ਮਿਲਣਗੀਆਂ, ਸਾਡੀ ਚੱਲੇਗੀ।
ਉਹ ਧੜੇ ਬਣਾਉਂਦੇ, ਤਾਕਤਾਂ ਇਕੱਠੀਆਂ ਕਰਦੇ। ਮੈਂ ਇਹ ਵੀ ਪੜ੍ਹਿਆ, ਬਾਦਸ਼ਾਹ ਅਕਸਰ ਹੀ ਆਪਣੇ 4 ਜਾਂ 5 ਸ਼ਹਿਜ਼ਾਦਿਆਂ ਵਿੱਚੋਂ ਤਿੰਨਾਂ ਚੌਂ ਨੂੰ ਆਸੇ-ਪਾਸੇ ਹੀ ਰੱਖਦੇ। ਕਿਸੇ ਨੂੰ ਕਿਸੇ ਜਗ੍ਹਾ ਦਾ ਗਵਰਨਰ ਲਾ ਦਿੱਤਾ, ਕਿਸੇ ਨੂੰ ਕਿਸੇ ਜਗ੍ਹਾ ਦਾ ਲਾ ਦਿੱਤਾ, ਜਿਹੜਾ ਬਿਲਕੁਲ ਨਿਲ ਹੈ ਉਹਨੂੰ ਕਿਸੇ ਹੋਰ ਜਗ੍ਹਾ 'ਤੇ ਘੱਲ ਦਿੱਤਾ ਵੀ ਇਹ ਆਪਣੀ ਜ਼ਿੰਦਗੀ ਜੀ ਲਵੇ। ਉਹਨਾਂ ਦੀ ਨਿਗਾਹ 'ਚ ਜਿਹੜਾ ਚੜ੍ਹਦਾ ਸੀ ਨਾ ਵੀ ਮੇਰੇ ਤੋਂ ਬਾਅਦ ਇਹ ਰਾਜ ਭਾਗ, ਉਹਨੂੰ ਉਹਨਾਂ ਨੇ ਕੋਲ ਰੱਖਣਾ, ਦੂਜੇ ਤਿੰਨਾਂ ਚੌਂ ਨੂੰ ਆਸੇ-ਪਾਸੇ ਹੀ ਰੱਖਣਾ। ਗਵਰਨਰੀ ਬਣਾ ਕਿਸੇ ਨੂੰ ਦੇ ਦੇਣੀ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ। ਤੇ ਜਦੋਂ ਬਾਦਸ਼ਾਹ ਦੁਨੀਆ ਤੋਂ ਰੁਖਸਤ ਹੁੰਦਾ ਤੇ ਉਹਦੇ ਪੁੱਤਰ ਫਿਰ ਲਾਮਬੰਦੀਆਂ ਕਰਕੇ, ਫੌਜਾਂ ਇਕੱਠੀਆਂ ਕਰਕੇ ਆਪਣੇ ਬੰਦਿਆਂ ਨਾਲ ਕਾਬਜ ਹੋਣ ਦੀ ਮੇਨ ਤਖਤ 'ਤੇ ਕੋਸ਼ਿਸ਼ ਕਰਦੇ, ਲੜਦੇ, ਮਰਦੇ ਤੇ ਮਾਰਦੇ, ਇੱਕ ਦੂਜੇ ਖਿਲਾਫ ਸਾਜ਼ਿਸ਼ਾਂ ਚੱਲਦੀਆਂ ਰਹਿੰਦੀਆਂ, ਬੜਾ ਕੁਝ। ਜਿੰਨਾ ਇਸ ਧਰਤੀ ਦੇ ਉੱਤੇ ਇਨਸਾਨ ਕੁਝ ਨਾ ਕੁਝ ਹਾਸਲ ਕਰਨ ਲਈ ਬੇਚੈਨ ਆ, ਦੁਨੀਆ ਦਾ ਕੋਈ ਜੀਵ ਨਹੀਂ। ਸਭ ਤੋਂ ਵੱਧ ਬੇਚੈਨ ਮਨੁੱਖ ਹੈ ਇਸ ਧਰਤੀ ਤੇ। ਕੋਈ ਪਸ਼ੂ, ਕੋਈ ਪੰਛੀ ਇੰਨਾ ਬੇਚੈਨ ਨਹੀਂ ਹੁੰਦਾ ਜਿੰਨਾ ਮਨੁੱਖ। ਸਭ ਤੋਂ ਵੱਧ ਸਹੂਲਤਾਂ, ਸਾਧਨ ਵੀ ਕੁਦਰਤ ਦੇ ਮਨੁੱਖ ਮਾਣਦਾ, ਸਭ ਤੋਂ ਵੱਧ ਬੇਚੈਨੀ ਵੀ ਇਹਦੇ ਅੰਦਰ ਹੈ। ਬਹਾਦਰ ਸ਼ਾਹ ਵੀ ਪੰਜਾਬ ਆਇਆ, ਉਹਨੇ ਵੀ ਤਖਤ ਐਵੇਂ ਹੀ ਲਿਆ ਸੀ। ਪਹਿਲਾਂ ਮੈਂ ਔਰੰਗਜ਼ੇਬ ਦੀ ਉਦਾਹਰਨ ਦਿੱਤੀ ਵੀ ਇਸ ਤਰ੍ਹਾਂ ਉਹਨੇ ਆਖਰੀ ਸਮਾਂ ਮਾਨਸਿਕ ਤਣਾਅ 'ਚ ਗੁਜ਼ਾਰਿਆ। ਬਹਾਦਰ ਸ਼ਾਹ ਦਾ ਸ਼ਮਿਆਨਾ ਲੱਗਾ ਹੈ, ਬਾਬਾ ਬੰਦਾ ਸਿੰਘ ਬਹਾਦਰ ਦੀ ਮੁਹਿੰਮ ਨੂੰ ਦਬਾਉਣ ਆਇਆ, ਮੈਂਟਲੀ ਅਪਸੈਟ ਹੋ ਗਿਆ। ਬੜੇ ਹੀ ਸਿੱਖਾਂ ਦੇ ਉਹਨੇ ਕਤਲ ਦਾ ਫਰਮਾਨ ਜਾਰੀ ਕੀਤਾ ਸੀ, ਬਹੁਤ ਕੁਝ, ਬੜੇ ਲੋਕ ਮੌਤ ਦੇ ਘਾਟ ਉਤਾਰੇ ਗਏ ਨਹੱਕ। ਰਾਤ ਦੇ ਸਮੇਂ ਇਤਿਹਾਸਕਾਰ ਕਹਿੰਦੇ ਨੇ ਵੀ ਉਹ ਇੰਨਾ ਅਪਸੈਟ ਹੋ ਗਿਆ ਵੀ ਹੁਣ ਬਾਹਰ ਸ਼ਮਿਆਨੇ ਲੱਗੇ ਨੇ, ਹਵਾ ਆਉਂਦੀ ਤੇ ਹਵਾ ਦੇ ਵੇਗ ਦੇ ਨਾਲ ਸ਼ਮਿਆਨੇ ਦੇ ਪੱਲੇ ਜਦੋਂ ਹਿਲਦੇ ਤੇ ਆਵਾਜ਼ ਕਰਦੇ, ਝਾਲਰਾਂ ਜਦੋਂ ਹਿਲਦੀਆਂ ਤੇ ਆਵਾਜ਼ ਕਰਦੀਆਂ, ਉਹ ਉੱਠ ਕੇ ਬਹਿ ਜਾਂਦਾ। ਕਦੀ ਉਹ ਕਹਿੰਦਾ ਸਿੱਖ ਆ ਗਏ ਨੇ, ਕਦੀ ਉਹ ਕਹਿੰਦਾ ਚੋਰ ਆ ਗਏ ਨੇ, ਕਦੀ ਉਹ ਕਹਿੰਦਾ ਲੁਟੇਰੇ ਆ ਗਏ ਨੇ। ਘੋੜੇ ਬੱਝੇ ਹੁੰਦੇ ਸਨ ਤੇ ਘੋੜਿਆਂ ਨੇ ਹਿਣਕਣਾ ਹੁੰਦਾ, ਜਾਂ ਉਹ ਪੈਰ ਹਿਲਾਉਂਦੇ ਤੇ ਪੈਂਖੜ ਹਿਲਦੇ, ਉਹ ਤਾਂ ਵੀ ਬੇਚੈਨ ਹੋ ਜਾਂਦਾ। ਸਹਿਮ ਉਹਦੇ ਅੰਦਰ ਪੈ ਗਿਆ, ਡਰ। ਕੁੱਤਿਆਂ ਦੇ ਭੌਂਕਣ ਦੀ ਜਾਂ ਬਿੱਲੀਆਂ ਦੇ ਰੋਣ ਦੀ ਆਵਾਜ਼ ਆਉਂਦੀ, ਉਹ ਤਾਂ ਵੀ ਤ੍ਰਭਕ ਕੇ ਉੱਠਦਾ। ਵੈਦਾਂ ਦੀ ਪੂਰੀ ਟੋਲੀ ਉਹਦੇ ਕੋਲ ਸੀ ਉਹਨੂੰ ਦਵਾਈਆਂ ਦੇਣ ਵਾਸਤੇ। ਬੰਦਾ ਜਿੰਨਾ ਕੁ ਅਮੀਰ ਹੁੰਦਾ ਜਾਂਦਾ ਨਾ, ਓਨਾ ਵਹਿਮੀ ਵੀ ਹੁੰਦਾ ਜਾਂਦਾ, ਚੇਤੇ 'ਚ ਰੱਖਿਓ। ਉਹ ਤਵੀਜ਼ ਦੇਣ ਵਾਲੇ ਕਾਜ਼ੀ, ਝਾੜ ਫੂਕ ਕਰਨ ਵਾਲੇ, ਉਹ ਵੀ ਕੋਲ ਹੀ ਬਹਿੰਦੇ ਸਨ।
ਪਰ ਜਿਹੜੇ ਅੰਦਰ ਦੇ ਦੁੱਖ ਨੇ ਉਹ ਇਹਨਾਂ ਟੋਟਕਿਆਂ ਨਾਲ ਦੂਰ ਥੋੜ੍ਹੀ ਹੋਣੇ ਨੇ। ਬੰਦਾ ਜਦੋਂ ਆਪਣੇ ਮੂਲ ਤੋਂ ਟੁੱਟਿਆ ਹੋਵੇ, ਜਿਸ ਰੁੱਖ ਦੀਆਂ ਜੜ੍ਹਾਂ ਜ਼ਮੀਨ ਤੋਂ ਪੁੱਟੀਆਂ ਗਈਆਂ ਨੇ, ਭਾਵੇਂ ਮੂਹਲੇ ਧਾਰ ਮੀਂਹ ਵੀ ਪਵੇ ਉਹਨੂੰ ਹਰਿਆ ਨਹੀਂ ਕਰ ਸਕਦਾ ਉਹ। ਸੱਚੇ ਪਾਤਸ਼ਾਹ ਮਹਾਰਾਜ ਨੇ ਇਸੇ ਕਰਕੇ ਬਾਣੀ ਦੇ ਅੰਦਰ ਮਨ ਨੂੰ ਆਪਣਾ ਮੂਲ ਪਛਾਣਨ ਦੀ ਪ੍ਰੇਰਨਾ ਕੀਤੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਜਿੰਨੀ ਦੁਨੀਆ 'ਚ ਟੋਟਕੇ ਬਾਜ਼ੀਏ ਮੂਲ ਪਛਾਣਨ ਦੀ ਗੱਲ ਨਹੀਂ, ਇਹ ਤਾਂ ਬਸ ਲੋਕਾਂ ਨੂੰ ਭੁਲੇਖੇ ਪਾਉਣ ਦੀਆਂ ਖੇਡਾਂ ਨੇ। ਮੂਲ ਤਾਂ ਗੁਰੂ ਦੇ ਬਚਨਾਂ ਰਾਹੀਂ ਪਛਾਣਿਆ ਜਾ ਸਕਦਾ, ਆਪਣੇ ਨਿੱਜ ਨੂੰ ਪਛਾਣ ਕੇ। ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਇਸ ਤਰ੍ਹਾਂ ਦੀਆਂ ਕਈ ਗਾਥਾ ਤੁਹਾਨੂੰ ਇਤਿਹਾਸ ਦੇ ਪੰਨਿਆਂ ਤੇ ਕੁਝ ਲੋਕਾਂ ਦੀਆਂ ਮਿਲ ਜਾਣਗੀਆਂ। ਕਿਉਂ? ਉਹਨਾਂ ਦੇ ਅੰਦਰ ਸਹਿਮ, ਡਰ, ਮੰਦਾ ਕਰਮ ਤੁਹਾਡੇ ਅੰਦਰ ਇੱਕ ਪੂੰਜੀ ਜਮ੍ਹਾਂ ਕਰਦਾ ਹੈ, ਉਹ ਹੈ ਸਹਿਮ ਦੀ, ਡਰ ਦੀ, ਸੰਸਿਆਂ ਦੀ। ਅੰਦਰ ਖੋਖਲਾ ਹੁੰਦਾ ਜਾਂਦਾ ਬੰਦੇ ਦਾ, ਕਮਜ਼ੋਰ ਹੁੰਦਾ ਜਾਂਦਾ। ਜਿੰਨਾ ਅੰਤਰ ਆਤਮਾ ਕਮਜ਼ੋਰ ਹੋਏਗਾ, ਓਨਾ ਫਿਰ ਰਿਜ਼ਲਟ ਨੂੰ ਫੇਸ ਕਰਨਾ ਜਿਹੜਾ ਉਹ ਬੰਦੇ ਲਈ ਔਖਾ ਹੋ ਜਾਂਦਾ। ਦੂਜੀ ਚੀਜ਼ ਜਿਹੜਾ ਦੁੱਖ, ਤਕਲੀਫ, ਪੀੜਾ ਅੰਦਰ ਇਕੱਠੀ ਹੁੰਦੀ ਹੈ, ਇਸ ਮਹਾਰਾਜ ਨੇ ਇਹਨੂੰ ਨਰਕ ਕਿਹਾ ਵੀ ਜਿਹੜਾ ਬੰਦਾ ਅੰਦਰ ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੈ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਸੂਤਾ ਕਿਆ ਕਰੈ, ਕਿਉਂ ਇੰਨੀ ਲੰਮੀ ਨੀਂਦ ਸੌਂ ਰਿਹਾ ਹੈ? ਅੰਦਰ ਦੀ ਅਗਿਆਨ ਦੀ ਨੀਂਦ ਦਾ ਤਿਆਗ ਕਰ, ਮੋਹ ਦੀ ਨੀਂਦ ਚੋਂ ਜਾਗ, ਉੱਠ ਜਾਗ ਰੋਏ ਭੈ ਦੁੱਖ। ਅੰਦਰ ਦੇ ਸਹਿਮ ਤੇ ਅੰਦਰ ਦੇ ਇਹਨਾਂ ਦੁੱਖਾਂ ਨੂੰ ਅਲਵਿਦਾ ਕਹਿ, ਇਹਨਾਂ ਨਾਲੋਂ ਨਾਤਾ ਤੋੜਨ ਦੀ ਕੋਸ਼ਿਸ਼, ਸੁਚੇਤ ਹੋ, ਇਹਨਾਂ ਤੋਂ ਨਾਤਾ ਤੋੜ, ਨਹੀਂ ਤਾਂ ਬਹੁਤ ਉਲਝਿਆ ਰਹੇਗਾ, ਨਰਕ ਭੋਗੇਗਾ। ਇਹਨਾਂ ਨੂੰ ਰੋ। ਆਪਾਂ ਆਮ ਨਹੀਂ ਕਿਸੇ ਨੂੰ ਕਹਿ ਦਿੰਦੇ ਵੀ ਤੂੰ ਮੇਰੀ ਜਾਨ ਨੂੰ ਹੀ ਰੋਂਦਾ ਰਿਹਾ ਕਰ। ਇਹਦਾ ਮਤਲਬ ਇਹ ਹੁੰਦਾ ਵੀ ਤੈਨੂੰ ਮੈਂ ਚੰਗਾ ਹੀ ਨਹੀਂ ਲੱਗਦਾ, ਜਾਂ ਹਮੇਸ਼ਾ ਤੂੰ ਮੇਰੇ ਅਗੇਂਸਟ ਹੀ ਖਲੋਤੇ ਰਹਿਣਾ, ਮੇਰੀ ਜਾਨ ਨੂੰ ਰੋਈ ਜਾਇਆ ਕਰ। ਇਹ ਰੋਏ ਸ਼ਬਦ ਜਿਹੜਾ ਹੈ ਇਹ ਇਸ ਸੈਂਸ ਦੇ ਵਿੱਚ ਵਰਤਿਆ। ਬਾਣੀ ਨੂੰ ਵੀ ਪੜ੍ਹੀਏ ਆਪਾਂ। ਤੁਸੀਂ ਰੋਵੋ ਰੋਵਣ ਆਈ ਹੋ, ਅੱਧ ਪੰਧੇ ਹੈ ਸੰਸਾਰ ਰੋਵਾ। ਅਲਾਣੀਆਂ ਦੇ ਵਿੱਚ ਹਜ਼ੂਰ ਕਹਿੰਦੇ ਨੇ, ਹੇ ਸਤ ਸੰਗੀ ਸਹੇਲਿਓ, ਤੁਸੀਂ ਰੋਵੋ। ਕਿੰਨਾ ਚੀਜ਼ਾਂ ਨੂੰ? ਜਗਤ ਦੇ ਮੋਹ ਨੂੰ ਰੋਵੋ। ਜਿਹੜੀ ਚੀਜ਼ ਦੁੱਖ ਦਿੰਦੀ ਉਹਦੀ ਜਾਨ ਨੂੰ ਰੋਵੋ, ਉਹਦਾ ਬੁਰਾ ਮਨਾਓ, ਉਹਦਾ ਸੋਗ ਕਰੋ। ਭਲੇ ਦਾ ਕਾਹਦਾ ਸੋਗ? ਸੋਗ ਤੇ ਮਾੜੇ ਦਾ ਹੀ ਹੋਣਾ ਚਾਹੀਦਾ।
ਤੋ ਸਾਹਿਬ ਮਹਾਰਾਜ ਅਗਲੇਰੇ ਬਚਨ ਵਿੱਚ ਕਹਿੰਦੇ, ਜਾ ਕਾ ਬਾਸਾ ਗੋਰ ਮੈਂ। ਗੋਰ ਕਹਿੰਦੇ ਨੇ ਜੀ ਕਬਰ ਨੂੰ। ਚੇਤੇ ਰੱਖ ਬੰਦਿਆ ਜਾਗ, ਇਹ ਭੈ ਤੇ ਦੁੱਖ ਕਬਰ ਹੈ। ਇੱਕ ਬੰਦਾ ਮਰਦਾ ਹੈ ਤੇ ਉਹਨੂੰ ਕਬਰ 'ਚ ਦਫਨਾਇਆ ਜਾਂਦਾ ਹੈ, ਉਹਨੂੰ ਤਾਂ ਕੋਈ ਤਕਲੀਫ ਹੀ ਨਹੀਂ, ਜਦੋਂ ਜਾਨ ਹੀ ਨਹੀਂ ਅੰਦਰ ਤੇ ਉਹਨੂੰ ਭਾਵੇਂ ਖੂਹ 'ਚ ਸੁੱਟ ਦਿਓ, ਅੱਗ 'ਚ ਸਾੜ ਦਿਓ, ਜਿੱਥੇ ਮਰਜ਼ੀ ਦੱਬ ਦਿਓ। ਜਿਹੜਾ ਸਹਿਮ ਹੈ ਨਾ ਅੰਦਰ ਦਾ ਤੇ ਅੰਦਰ ਦਾ ਦੁੱਖ ਹੈ, ਜਿਹੜਾ ਮੋਹ ਹੈ, ਇਹ ਕਬਰ ਦੇ ਸਮਾਨ ਹੈ। ਜਿਨ੍ਹਾਂ ਦਾ ਵਾਸਾ ਇਸ ਜਿਉਂਦਿਆਂ ਜੀ ਇਸ ਕਬਰ 'ਚ ਹੋ ਜਾਂਦਾ ਨਾ, ਸੋ ਕਿਉ ਸੋਵੈ ਸੁਖ, ਉਹ ਸੁੱਖ ਦੀ ਨੀਂਦ ਨਹੀਂ ਲੈਂਦੇ। ਉਹਨਾਂ ਦਾ ਕੋਈ ਵਕਤ ਆਰਾਮ ਨਾਲ ਨਹੀਂ ਗੁਜ਼ਰਦਾ, ਪਲ ਵੀ ਆਰਾਮ ਨਾਲ ਨਹੀਂ ਗੁਜ਼ਰਦਾ। ਇਸ ਕਬਰ ਚੋਂ ਬਾਹਰ ਨਿਕਲ, ਇਸ ਕਬਰ ਚੋਂ ਬਾਹਰ ਆ, ਦੁਨੀਆ ਨੂੰ ਵੇਖ। ਅਗਲੇਰੇ ਬਚਨ ਚ ਕਹਿੰਦੇ ਨੇ, ਕਬੀਰ ਸੂਤਾ ਕਿਆ ਕਰੈ ਉੱਠ ਕੇ ਨਾ ਜਪੈ ਮੁਰਾਰ। ਕੱਕੇ ਨੂੰ ਸਿਆਰੀ, ਕੁਐਸਚਨ ਮਾਰਕ, ਕੇ ਨਾ ਜਪੈ ਮੁਰਾਰ। ਉੱਠ, ਸੁੱਤਾ ਕੀ ਕਰਦਾ ਹੈ? ਇੰਨੀ ਅਗਿਆਨਤਾ ਦੀ ਨੀਂਦ ਕਿਉਂ ਲੈ ਰਿਹਾ? ਜਾਗ। ਕਿਉਂ ਨਹੀਂ ਜਪਦਾ ਉਸ ਜਗਤ ਦੇ ਮਾਲਕ ਨੂੰ? ਕਿਉਂ ਨਹੀਂ ਸਿਮਰਦਾ? ਕਿਉਂ ਚੇਤੇ ਨਹੀਂ ਕਰਦਾ? ਯਾਦ ਰੱਖ, ਇੱਕ ਦਿਨ ਸੋਵਨ ਹੋਏਗੋ, ਲਾਂਬੇ ਗੋਡ ਪਸਾਰ, ਲੰਮੇ ਗੋਡੇ ਪਸਾਰ ਕੇ, ਲੰਮੀਆਂ ਤਾਣ ਕੇ ਇੱਕ ਦਿਨ ਤੂੰ ਸੌਂ ਜਾਣਾ। ਭਾਵ ਮੌਤ ਨੇ ਆ ਦਬੋਚਣਾ, ਫਿਰ ਤੈਨੂੰ ਕਿਸੇ ਨੇ ਜਗਾਉਣਾ। ਇੱਕ ਦਿਨ ਸਦਾ ਦੀ ਨੀਂਦੇ ਸੌਂ ਜਾਣਾ। ਇਸ ਤੋਂ ਪਹਿਲਾਂ ਕਿ ਸਰੀਰ ਦੀ ਉਹ ਮੌਤ ਆਵੇ ਤੇ ਸਦਾ ਦੀ ਨੀਂਦੇ ਸੌਂ ਜਾਏ, ਉਹ ਸਦਾ ਦੀ ਨੀਂਦ ਸੌਣ ਤੋਂ ਪਹਿਲਾਂ ਅੰਦਰ ਦੀ ਨੀਂਦ ਤੋੜ ਤੇ ਜਾਗ, ਸੁਚੇਤ ਹੋ। ਤੀਜੇ ਬਚਨ ਵਿੱਚ ਕਹਿੰਦੇ ਨੇ, ਕਬੀਰ ਸੂਤਾ ਕਿਆ ਕਰੈ ਬੈਠਾ ਰਹੋ ਅਰ ਜਾਗ। ਸੁਚੇਤ ਹੋ। ਬੈਠਾ ਰਹੋ ਦਾ ਮਤਲਬ ਸਾਵਧਾਨ ਹੋ, ਸੁਚੇਤ ਹੋ ਤੇ ਅੰਦਰੋਂ ਜਾਗਣ ਦੀ ਕੋਸ਼ਿਸ਼ ਕਰ। ਬੈਠਾ ਰਹੋ ਅਰ ਜਾਗ। ਕੀ ਕਰੀਏ ਜੀ ਇਸ ਜਾਗ ਵਿੱਚੋਂ ਅਸੀਂ ਕੀ ਕਰਨਾ ਹੈ? ਜਾ ਕੇ ਸੰਗ ਤੇ ਵਿਛੁਰਾ ਤਾਂ ਹੀ ਕੇ ਸੰਗ ਲਾਗ। ਇੱਕ ਬਚਨ ਨੂੰ ਸਮਝੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਹੋਰ ਜਗ ਸੂਤਾ ਮੋਹ ਪਿਆਰ, ਜਗਤ ਨੂੰ ਮੋਹ ਦੀ ਨੀਂਦ ਵਿੱਚ ਸੁੱਤਾ ਦੱਸਿਆ, ਮੋਹ ਦੀ ਨੀਂਦ ਵਿੱਚ ਸੁੱਤਾ ਦੱਸਿਆ। ਮੈਂ ਇੱਕ ਉਦਾਹਰਣ ਸਾਂਝੀ ਕਰਦਾ। ਮਨਸੂਰ ਨੂੰ ਹੁਕਮ ਹੋਇਆ ਵੀ ਇਹਨੂੰ ਸੂਲੀ ਚਾੜ੍ਹਨਾ ਹੈ। ਉਸ ਤੋਂ ਪਹਿਲਾਂ ਉਹਨੂੰ ਇੱਕ ਸਜ਼ਾ ਦਿੱਤੀ ਵੀ ਇਹਨੂੰ ਚੁਰਾਹੇ 'ਚ ਬਿਠਾ ਦਿਓ, ਜਿਹੜਾ ਵੀ ਚੁਰਾਹੇ 'ਚੋਂ ਲੰਘੇ ਇਹਨੂੰ ਪੱਥਰ ਮਾਰ ਕੇ ਲੰਘੇ। ਉਹਨੂੰ ਸੰਗਸਾਰ ਕਰਨਾ, ਸੰਗ ਪੱਥਰ ਨੂੰ ਕਹਿੰਦੇ, ਸੰਗਸਾਰ ਕਰਨਾ।
ਸਜ਼ਾ ਦੇਣ ਵਾਲੇ, ਹੁਕਮ ਸੁਣਾਉਣ ਵਾਲੇ ਤੇ ਪੱਥਰਬਾਜ਼ੀ ਕਰਨ ਵਾਲੇ ਸਭ ਆਪਣਾ ਆਪਣਾ ਕੰਮ ਕਰ ਰਹੇ ਸੀ। ਸਿਬਲੀ ਮਨਸੂਰ ਦਾ ਮਿੱਤਰ ਹੈ, ਉਹ ਵੀ ਲਾਈਨ 'ਚ ਖੜਾ ਸੀ। ਮਜਬੂਰੀ ਇਹ ਸੀ, ਉਹ ਚਾਹੁੰਦਾ ਨਹੀਂ ਸੀ ਵੀ ਮੈਂ ਮਨਸੂਰ ਨੂੰ ਪੱਥਰ ਮਾਰ, ਉਹ ਜਾਣਦਾ ਸੀ ਵੀ ਮਨਸੂਰ ਸੱਚਾ ਹੈ। ਉਹਦਾ ਜੀਅ ਨਾ ਕੀਤਾ ਵੀ ਮੈਂ ਪੱਥਰ ਮਾਰਾਂ। ਉਹਦੇ ਹੱਥ ਵਿੱਚ ਇੱਕ ਫੁੱਲ ਸੀ, ਉਹ ਕੋਲ ਦੀ ਲੰਘਿਆ ਤੇ ਪੱਥਰ ਤਾਂ ਉਹ ਮਾਰ ਨਾ ਸਕਿਆ, ਉਹਨੇ ਹੌਲੀ ਦੇਣੀ ਫੁੱਲ ਐ ਸੁੱਟਿਆ ਵੀ ਸਿਪਾਹੀਆਂ ਨੂੰ ਇਹ ਜਤਾਇਆ ਵੀ ਮੈਂ ਵੀ ਮਾਰਿਆ, ਪਰ ਮਨਸੂਰ ਨੂੰ ਮੈਂ ਪੱਥਰ ਮਾਰ ਨਹੀਂ ਸਕਦਾ ਕਿਉਂਕਿ ਇਹ ਨਹੀਂ ਜਾਣਦੇ, ਮੈਂ ਜਾਣਦਾ ਮਨਸੂਰ ਸਹੀ ਹੈ, ਖਰਾ ਹੈ। ਉਹਨੇ ਫੁੱਲ ਉਹਦੇ ਵੱਲ ਸੁੱਟਿਆ ਤੇ ਉਹਦੀ ਗੋਦ ਵਿੱਚ ਜਾ ਕੇ ਡਿੱਗਿਆ, ਉਹਦੇ ਅੰਗ ਨੂੰ ਛੋਹਿਆ। ਕਮਾਲ ਦੀ ਗੱਲ ਇਹ ਹੋਈ ਵੀ ਮਨਸੂਰ ਆਰਾਮ ਨਾਲ ਬੈਠਾ ਪੱਥਰ ਸਹਿ ਰਿਹਾ ਸੀ ਤੇ ਦੁਆਵਾਂ ਦੇ ਰਿਹਾ ਸੀ। ਮਨਸੂਰ ਨੇ ਜਦੋਂ ਉਹਦੇ ਵੱਲ ਫੁੱਲ ਸੁੱਟਿਆ ਤੇ ਉਹਨੇ ਧਾਹ ਮਾਰੀ, ਜਿਵੇਂ ਬੰਦੇ ਨੂੰ ਸੱਟ ਲੱਗਦੀ ਹੈ ਨਾ, ਇਸ ਤਰ੍ਹਾਂ। ਮਨਸੂਰ ਤੋਂ ਅੱਗੇ ਨਹੀਂ ਵਧਿਆ ਗਿਆ, ਸਿਬਲੀ ਤੋਂ ਅੱਗੇ ਨਾ ਵਧਿਆ ਗਿਆ, ਉਹ ਰੁਕਿਆ। ਉਹਨੇ ਕਿਹਾ, ਦੋਸਤ, ਇੰਨੇ ਲੋਕਾਂ ਨੇ ਤੈਨੂੰ ਪੱਥਰ ਮਾਰੇ, ਸਰੀਰ ਤੇਰਾ ਲਹੂ ਲੁਹਾਨ ਹੈ, ਤੂੰ ਦੜ ਵੱਟ ਕੇ ਬੈਠਾ ਹੈ, ਦੁਆਵਾਂ ਦੇਣਾ ਹੈ, ਅੱਲਾਹ ਤਾਲਾ ਕੋਲ ਇਹਨਾਂ ਦੀ ਦੁਆ ਕਰਦਾ ਹੈ, ਇਹਨਾਂ ਦੇ ਭਲੇ ਦੀ ਅਰਦਾਸ ਕਰਦਾ ਹੈ। ਮੇਰਾ ਹੀਆ ਨਹੀਂ ਪਿਆ ਮੈਂ ਤੈਨੂੰ ਪੱਥਰ ਮਾਰਾਂ ਕਿਉਂਕਿ ਮੈਂ ਤੈਨੂੰ ਜਾਣਦਾ। ਮੈਂ ਤੇਰੇ ਵੱਲ ਫੁੱਲ ਚਲਾਵਾਂ ਸੁੱਟਿਆ, ਤੂੰ ਧਾਹਾਂ ਮਾਰ ਉੱਠਿਆ। ਤੂੰ ਸਾਰੀ ਜ਼ਿੰਦਗੀ ਮੈਨੂੰ ਬੜਾ ਕੁਝ ਸਿਖਾਇਆ, ਇਹ ਵੀ ਦੱਸ ਵੀ ਇਹ ਕਿਉਂ ਕੀਤਾ? ਮਨਸੂਰ ਮੁਸਕਰਾਇਆ ਤੇ ਕਹਿਣ ਲੱਗਿਆ, ਇਹ ਜਾਣਦੇ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਪੱਥਰ ਫੜੇ ਕਿਉਂ ਨੇ, ਮਾਰਨੇ ਕਿਉਂ ਨੇ, ਜਿਹਨੂੰ ਮਾਰ ਰਹੇ ਉਹ ਬੰਦਾ ਕੌਣ ਹੈ। ਬਸ ਇਹ ਤਾਂ ਲੋਕ ਜਿਵੇਂ ਦੁਨੀਆ ਨੀਂਦ 'ਚ ਨਹੀਂ ਹੁੰਦੀ, ਨਾ ਸਜ਼ਾ ਦੇਣ ਵਾਲਿਆਂ ਨੂੰ ਸੱਚ ਝੂਠ ਦਾ ਪਤਾ ਹੈ, ਨਾ ਅਮਲ ਕਰਨ ਵਾਲਿਆਂ ਨੂੰ ਪਤਾ ਹੈ, ਨਾ ਇਹਨਾਂ ਭੀੜਾਂ ਨੂੰ ਪਤਾ ਹੈ, ਇਹ ਤਾਂ ਸਭ ਇੱਕੋ ਜਿਹੇ ਨੇ। ਮੈਂ ਜਦੋਂ ਇਹਨਾਂ ਵੱਲ ਵੇਖਦਾ ਤੇ ਮੈਂ ਸੋਚਦਾ ਵੀ ਇਹ ਤਾਂ ਅੰਦਰੋਂ ਜਾਗੇ ਹੀ ਨਹੀਂ ਬੰਦੇ, ਇਹਨਾਂ ਨੂੰ ਪਤਾ ਹੀ ਨਹੀਂ ਸੱਚ ਕੀ ਹੈ। ਪਤਾ ਹੁੰਦਾ ਤੇ ਇਸ ਤਰ੍ਹਾਂ ਕਰਦੇ। ਮੈਨੂੰ ਰੰਜ ਤੇਰੇ ਤੇ ਆਇਆ, ਤੈਨੂੰ ਤਾਂ ਥੋੜ੍ਹਾ ਬਹੁਤ ਪਤਾ ਹੈ, ਤੂੰ ਵੀ ਉਸ ਭੀੜ 'ਚ ਹੀ ਖਲੋਤਾ ਹੈ, ਤੂੰ ਵੀ ਮੇਰੇ ਵੱਲ ਪੱਥਰ ਨਹੀਂ ਮਾਰ ਸਕਿਆ, ਤੇਰਾ ਹੀਆ ਨਹੀਂ ਪਿਆ ਕਿਉਂਕਿ ਤੂੰ ਕੁਝ ਜਾਣਦਾ ਹੈ। ਪਰ ਉਹਨਾਂ ਦਾ ਮੂੰਹ ਰੱਖਣ ਲਈ ਤੂੰ ਫੁੱਲ ਤੇ ਸੁੱਟਿਆ ਨਾ ਮੇਰੇ ਵੱਲ, ਹਿੱਸਾ ਤੇ ਤੂੰ ਉਹਨਾਂ ਦਾ ਹੀ ਹੈ, ਪੱਥਰ ਨਹੀਂ ਤੇ ਫੁੱਲ ਸਹੀ। ਅੰਦਾਜ਼ ਤੇ ਤੇਰਾ ਉਹੀ ਸੀ, ਤਰੀਕਾ ਤੇ ਤੇਰਾ ਉਹੀ ਸੀ।
ਸੁੱਤਿਆਂ ਹੋਇਆਂ ਨੇ ਚੰਗੇ ਚੰਗੇ ਜਾਗੇ ਬੰਦੇ ਸੂਲੀ ਚਾੜ੍ਹ ਛੱਡੇ। ਵੇਖੋ ਦੁਨੀਆ 'ਚ ਕਿੰਨੀ ਭੀੜ ਹੁੰਦੀ ਹੈ। ਦੋ ਮੂਰਖ ਵੋਟਾਂ ਵਿੱਚ ਖਲੋਣ ਤਾਂ ਵੀ ਅੱਧੇ ਅੱਧੇ ਮੂਰਖ ਵੋਟਾਂ ਪਾਉਂਦੇ ਨੇ, 51 49 ਦੇ ਫਰਕ ਨਾਲ। ਪਰ ਸਾਰੀ ਦੁਨੀਆ ਇੱਕ ਪਾਸੇ ਹੋ ਜਾਂਦੀ ਹੈ, ਇੱਕ ਧਰਮੀ ਮਨੁੱਖ ਸੂਲੀ ਚੜ੍ਹ ਜਾਂਦਾ ਹੈ। ਕਿਸੇ ਨੂੰ ਜ਼ਹਿਰ ਦਾ ਪਿਆਲਾ ਦੇ ਦਿੰਦੀ ਹੈ ਦੁਨੀਆ, ਕਿਸੇ ਨੂੰ ਤਵੀ 'ਤੇ ਬਿਠਾ ਦਿੰਦੀ ਹੈ। ਉਹ ਠੀਕ ਹਜ਼ਾਰਾਂ ਸਾਲ ਬਾਅਦ ਆਪਾਂ ਉਹਨਾਂ ਨੂੰ ਪੂਜਦੇ ਹਾਂ। ਤੁਸੀਂ ਹੈਰਾਨ ਹੋਵੋਗੇ, ਧਰਮੀ ਬੰਦੇ ਵੀ ਬਾਅਦ 'ਚ ਪੂਜੇ ਜਾਂਦੇ ਨੇ ਤੇ ਉਹਨਾਂ ਦੇ ਕਾਤਲ ਵੀ ਪੂਜੇ ਜਾਂਦੇ ਨੇ। ਸੰਸਾਰ ਇਹੋ ਜਿਹੀ ਚੀਜ਼ ਹੈ, ਇਹੋ ਜਿਹੀ ਚੀਜ਼ ਹੈ। ਸਾਨੂੰ ਕੀ ਲੱਗਦਾ ਦੁਨੀਆ 'ਚ ਔਰੰਗਜ਼ੇਬ ਦਾ ਨਾਂ ਲੈਣ ਵਾਲੇ ਮੁੱਕ ਗਏ ਨੇ? ਅਜੇ ਵੀ ਲੈਣ ਬੜੇ ਮਾਣ ਨਾਲ। ਚੰਗੇਜ਼ ਖਾਨ ਨੂੰ ਵੀ ਲੋਕ ਚੰਗਾ ਕਹਿਣ ਲੱਗ ਪਏ, ਸਿਕੰਦਰ ਆਜ਼ਮ ਨੂੰ ਕਹਿਣ ਲੱਗ ਪਏ, ਹਿਟਲਰ ਨੂੰ ਚੰਗਾ ਕਹਿਣ ਵਾਲੇ ਵੀ ਦੁਨੀਆ 'ਚ ਬੰਦੇ ਹੈਗੇ ਨੇ। ਇਹ ਚੱਲਦਾ ਰਹਿੰਦਾ। ਕਹਿਣ ਤੋਂ ਮੁਰਾਦ ਇਹ ਹੈ, ਇੱਕ ਜਾਗਿਆ ਬੰਦਾ ਹੀ ਸੁੱਤੇ ਹੋਏ ਬੰਦਿਆਂ ਦੇ ਘੇਰੇ 'ਚ ਆ ਜਾਂਦਾ ਹੈ। ਬਹੁ ਗਿਣਤੀ ਮੂਰਖਾਂ ਦੀ ਹੋਵੇ ਤੇ ਇੱਕ ਦਾਨਾ ਜਿਹੜਾ ਉਹ ਮੂਰਖ ਮੰਨ ਲਿਆ ਜਾਂਦਾ ਵੀ ਨਹੀਂ, ਇਹਨੂੰ ਨਹੀਂ ਪਤਾ, ਇੰਨੇ ਲੋਕ ਬੇਵਕੂਫ ਨੇ। ਹਾਲਾਂਕਿ ਸਾਨੂੰ ਸੱਚੇ ਪਾਤਸ਼ਾਹ ਨੇ ਤਾਂ ਬੜਾ ਸਹਿਲਾ ਮਾਰਗ ਵਿਖਾਇਆ, ਉਹਨਾਂ ਦੇ ਬਚਨ ਨੇ ਬਾਣੀ 'ਚ, ਅੰਧੀ ਰਈਅਤ ਗਿਆਨ ਵਿਹੂਣੀ ਭਾਅ ਭਰੇ ਮੁਰ। ਆਪਾਂ ਵੀ ਸਿੱਖ ਜਦੋਂ ਇਹ ਗੱਲ ਕਹਿੰਦੇ ਨਾ ਫਲਾਨੇ ਥਾਂ ਇੰਨੀ ਭੀੜ, ਉਹ ਗਲਤ ਹੈ, ਉਹ ਆਸਾ ਦੀ ਵਾਰ ਨਹੀਂ ਨਾ ਪੜ੍ਹਦੇ। ਜੇ ਪੜ੍ਹਦੇ ਨੇ ਸੁਣਦੇ ਨਹੀਂ, ਜੇ ਸੁਣਦੇ ਨੇ ਤੇ ਸਮਝਦੇ ਨਹੀਂ, ਜਾਂ ਸਮਝ ਲੈਂਦੇ ਨੇ ਤੇ ਛੱਡ ਦਿੰਦੇ ਨੇ ਵੀ ਬਾਬੇ ਨੇ ਕਿਹਾ ਵੀ ਭੀੜ ਵੀ ਗਲਤ ਹੋ ਸਕਦੀ ਹੈ। ਅੰਧੀ ਰਈਅਤ ਗਿਆਨ ਵਿਹੂਣੀ ਭਾਅ ਭਰੇ ਮੁਰਦਾਰ। ਰਈਅਤ ਦਾ ਮਤਲਬ ਪਰਜਾ ਹੀ ਹੁੰਦਾ ਹੈ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਲਾਈ, ਭਾਈ ਗੁਰਦਾਸ ਜੀ ਨੇ ਲਿਖਿਆ। ਇਕੱਲਾ ਰਾਜਾ ਹੀ ਬੇਵਕੂਫ ਨਹੀਂ ਹੋ ਸਕਦਾ, ਪਰਜਾ ਵੀ ਬੇਵਕੂਫ ਹੁੰਦੀ ਹੈ। ਬਹੁ ਗਿਣਤੀ ਹੁੰਦੀ ਹੈ ਨਾ ਪਰਜਾ, ਰਾਜਾ ਤੇ ਇੱਕ ਹੁੰਦਾ, ਪਰਜਾ ਕਿੰਨੀ ਹੁੰਦੀ ਹੈ? ਲੱਖਾਂ ਕਰੋੜਾਂ ਦੀ ਤਾਦਾਦ 'ਚ। ਤੇ ਮਹਾਰਾਜ ਨੇ ਕਿਹਾ ਪਰਜਾ ਵੀ ਇਸ ਤਰ੍ਹਾਂ ਦੀ ਹੁੰਦੀ ਹੈ, ਮੂਰਖ ਨਾ ਹੁੰਦੀ ਤੇ ਮੂਰਖ ਰਾਜਾ ਚੁਣਦੀ? ਸੋਚੋ, ਜੇ ਪਰਜਾ ਅੰਨੀ ਨਾ ਹੁੰਦੀ ਤੇ ਅੰਨਾ ਰਾਜਾ ਚੁਣ ਲੈਂਦੀ? ਕਦੇ ਨਾ ਚੁਣਦੀ। ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਧਰਮ ਨੂੰ ਕਦੇ ਵੀ ਭੀੜ ਨਾਲ ਨਹੀਂ ਤੋਲਿਆ ਵੀ ਜਿੱਥੇ ਬਹੁਤੇ ਲੋਕ ਹੋਣਗੇ ਉੱਥੇ ਧਰਮ ਹੋਏਗਾ, ਕੋਈ ਜ਼ਰੂਰੀ ਨਹੀਂ। ਜਿਹੜਾ ਕੰਮ ਬਹੁ ਗਿਣਤੀ ਕਰਦੀ ਹੋਏਗੀ ਉਹ ਸਹੀ ਹੋਏਗਾ, ਕੋਈ ਲਾਜ਼ਮੀ ਨਹੀਂ। ਕਬੀਰ ਜੀ ਦੇ ਗੰਗਾ ਚ ਨਹਾਉਣ ਵਾਲੀਆਂ ਉਦੋਂ ਵੀ ਭੀੜਾਂ ਬਹੁਤ ਸਨ, ਅੱਜ ਵੀ ਨੇ, ਰਹਿਣਗੀਆਂ। ਕਬੀਰ ਜੀ ਦੀ ਕੁੱਲੀ 'ਚ ਉਦੋਂ ਵੀ ਚਾਰ ਬੰਦੇ ਸਨ। ਕਬੀਰ ਜੀ ਨੂੰ ਫੋਲੋ ਕਰਨ ਵਾਲੇ ਅੱਜ ਵੀ ਓਨੇ ਨਹੀਂ ਜਿੰਨੇ ਗੰਗਾ 'ਚ ਨਹਾਉਣ ਵਾਲੇ ਨੇ।
ਤੋ ਇਸ ਨੁਕਤੇ ਨੂੰ ਆਪਾਂ ਸਮਝੀਏ। ਸੱਚੇ ਪਾਤਸ਼ਾਹ ਮਹਾਰਾਜ ਨੇ ਦੁਨੀਆ ਨੂੰ ਇਹ ਜੱਗ ਸੂਤਾ ਮੋਹ ਪਿਆਰ, ਮੋਹ ਦੇ ਪਿਆਰ ਵਿੱਚ ਸੁੱਤਾ ਹੋਇਆ ਲਿਖਿਆ। ਜਾਗਿਆ ਕੌਣ ਹੈ? ਜਿਨ੍ਹਾਂ ਦਾ ਨਾਮ ਆਸਰਾ ਹੈ, ਗੁਰਮੁਖ ਜਾਗਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ, ਜਾ ਕੇ ਸੰਗ ਤੇ ਬੀਸ਼ਵਰਾ ਤਾਹੀ ਕੇ ਸੰਗ ਲਾਗ। ਜਿਸ ਆਪਣੇ ਮੂਲ ਤੋਂ ਤੂੰ ਵਿਛੜ ਗਿਆ ਉਹਦੇ ਨਾਲ ਜੁੜ, ਸੁਚੇਤ ਹੋ, ਅੰਦਰੋਂ ਮੋਹ ਔਰ ਅਗਿਆਨ ਦੀ ਨੀਂਦ ਦਾ ਤਿਆਗ ਕਰ। ਸਾਹਿਬ ਕਿਰਪਾ ਕਰਨ। ਅਗਲੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਨਾਲ ਗੁਰੂ ਫਤਿਹ ਦੀ ਸਾਂਝ ਬਣਾਈ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।